ਸ਼ਰਾਰਤੀ ਅਨਸਰਾਂ ਵੱਲੋਂ ਪਵਿੱਤਰ ਬਾਈਬਲ ਨੂੰ ਸਾੜ ਕੇ ਬੇਅਦਬੀ ਕਰਨ ਦੀ ਖਬਰ ਸਾਹਮਣੇ ਆਈ ਹੈ ਅੰਮ੍ਰਿਤਸਰ ਦੇ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਮਾਧੋਕੇ ਤੋਂ, ਤੇ ਇੱਥੇ ਸੂਚਨਾ ਮਿਲਦਿਆਂ ਹੀ ਐਸਪੀਡੀ ਹਰਿੰਦਰਪਾਲ ਸਿੰਘ ਤੇ ਹੋਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਨੈਸ਼ਨਲ ਕੋਆਰਡੀਨੇਟਰ ਵਲੈਤ ਮਸੀਹ ਨੇ ਪੁਲਿਸ ਦਾ ਧੰਨਵਾਦ ਵੀ ਕੀਤਾ ਤੇ ਦੋਸ਼ੀਆਂ ਖਿਲਾਫ ਬਣਦੀ ਸਖਤ ਕਾਰਵਾਈ ਦੀ ਮੰਗ ਵੀ ਕੀਤੀ।
ਇਹ ਅਜੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿਉਂਕਿ ਮੈਂ ਵੀ ਹੁਣੇ ਹੀ ਆਇਆ ਵਾਂ।
ਚਰਚ ਵੀ ਬਿਲਕੁਲ ਲਾਗੇ ਆ।
ਚਰਚ ਦੇ, ਹਾਂ, ਇਹ ਬੜੀ ਵੱਡੀ ਜਿਹੜੀ ਆ ਸ਼ਰਾਰਤ ਕੀਤੀ ਗਈ ਹੈ ਕਿਸੇ ਬੰਦੇ ਵੱਲੋਂ। ਕੋਈ ਬਾਹਰ ਦਾ ਬੰਦਾ ਆਇਆ ਜਾਂ ਕੋਈ ਪਿੰਡ ਦਾ ਬੰਦਾ ਆਇਆ, ਕਿਹਨੇ ਸ਼ਰਾਰਤ ਕੀਤੀ ਹੈ ਇਹ ਇਹ ਹੁਣ ਜਿਹੜਾ ਤਫਤੀਸ਼ ਮੈਂ ਹੁਣ ਜਿਹੜੀ ਆ, ਕਿਉਂਕਿ ਪੁਲਿਸ ਆਣ ਕੇ ਬਹਿ ਗਈ ਸਾਰੀ ਦਿਹਾਤ ਦੀ ਲੋਪੋਕੇ ਉੱਥੇ ਥਾਣੇ ਦੇ ਵਿੱਚ ਮੈਂ ਜਾ ਰਿਹਾ ਵਾਂ ਆਪਣੇ ਸਾਥੀਆਂ ਦੇ ਨਾਲ, ਔਰ ਇਹ ਜਿਹੜਾ ਜਿੰਨੇ ਵੀ ਇਹ ਬੇਅਦਬੀ ਕੀਤੀ ਆ, ਅਸੀਂ ਉਹ ਦੋਸ਼ੀ ਨੂੰ ਕਦੀ ਨਹੀਂ ਬਖਸ਼ਾਂਗੇ। ਇਹ ਜਾਣ ਬੁੱਝ ਕੇ ਚਰਚ ਦੇ ਅੱਗੇ ਜਿਹੜੀ ਹੈ ਉਹ ਬਾਈਬਲ ਜਿਹੜੀ ਆ ਉਹ ਸਾੜੀ ਗਈ ਆ, ਦਾ ਬੇਅਦਬੀ ਕੀਤੀ ਗਈ ਆ।
ਅੱਜ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ ਕਿ ਥਾਣਾ ਲੋਪੋਕੇ ਦੇ ਅਧੀਨ ਪੈਂਦੇ ਪਿੰਡ ਮਾਧੋਕੇ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪਵਿੱਤਰ ਬਾਈਬਲ ਦੀ ਬੇਅਦਬੀ ਕੀਤੀ ਗਈ ਹੈ, ਜੋ ਇਸ ਸੂਚਨਾ ਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪੁਲਿਸ ਪਹੁੰਚੀ। ਮੌਕੇ ਤੇ ਮਿਲੇ ਤੱਥਾਂ ਦੇ ਆਧਾਰ ਤੇ ਇਸ ਇਸ ਸੰਬੰਧੀ ਥਾਣਾ ਲੋਪੋਕੇ ਵਿਖੇ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ।
Bureau report, Jagbani T V.